ਬਦਲੀ ਹੋ ਗਿਆ।
ਇੱਕ ਪੈਸੇ ਚਾਰ ਤੇ
ਇਹਨਾਂ ਹਿੰਡਕਾ ਥੋੜਾ ਕਿ ਜਿੰਨੀ ਰੇਹ ਕੀਤੀ ਫਿਰਨਾ।
ਧੂਪ।
ਹੈ ਜੱਗਾ ਜੀ, ਜਿਹੜੀ ਤੁਸੀਂ ਹੁਣੇ ਬਾਰਾਂ ਤੇਰਾਂ ਮਾਡਲ ਡੀਆਰ ਦੇ ਕੇ ਗਏ ਹੋ ਪੀਬੀ ਛੇ ਨੰਬਰ ਦੀ।
ਆਪਾਂ ਜੀ ਆਹ ਗੱਡੀ ਲੈ ਕੇ ਦੇ ਰਹੇ ਹਾਂ ਬੱਬੂ ਨੂੰ, ਸਵਿਫਟ ਡਿਜ਼ਾਇਰ ਹੈ, ਤੇਰਾਂ ਮਾਡਲ ਹੈ। ਇੱਧਰ ਨਹੀਂ ਮਾੜਾ,
ਐਡ ਲਾਵੇਗਾ।
ਤੇਰਾਂ ਮਾਡਲ ਆ। ਗੱਡੀ ਚੈੱਕ ਕਰੋ ਜੀ, ਬਹੁਤ ਵਧੀਆ ਗੱਡੀ ਆ। ਬੈਠ ਵਿੱਚ ਬੈਠ, ਟਰਾਈ ਲੈਂਦੇ ਜੀ ਆਪਾਂ, ਦੇਖਦੇ ਚੈੱਕ ਕਰਕੇ। ਉਹ ਅਸੀਂ ਆਪਦਾ ਬਲੌਗ ਬਣਾਉਂਦੇ ਪਏ ਹਾਂ, ਇਹ ਮੇਰੇ ਨਾਲ ਬਲੌਗ।
ਅੱਛਾ, ਚੈਨਲ ਹੈ ਕੋਈ?
ਹਾਂਜੀ, ਬਿੱਟੂ ਗੋਬਿੰਦਗੜ੍ਹੀਆ।
ਕੀ ਨਾਂ ਤੇ ਹੈ? ਅੱਛਾ,
ਉਹ ਯਾਰ ਦਵਾਈ ਲੈਣ ਆਉਣਾ ਪੈਂਦਾ ਸਾਨੂੰ ਡੇਲੀ ਦਾ।
ਉਹ ਇੰਨੇ ਦੀ ਮਾੜੀ ਨਹੀਂ ਹੈਗੀ ਯਾਰ।
ਕੱਲ ਨੂੰ ਪੱਟੀ ਲਵਾਉਣ ਫੇਰ ਆਉਣਾ ਤੇ
ਹਾਂ ਮੀ, ਹੈਲੋ ਹੈਲੋ
ਬਿੱਟੂ ਫਿਰ ਟਰਾਈ ਲਈ ਜਾਂਦਾ ਜੀ।
ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ ਤੁਹਾਡਾ ਆਪਣੇ ਨਵੇਂ ਵਲੌਗ 'ਚ। ਤਾਂ ਆਪਾਂ ਜੀ ਅੱਜ ਪਹੁੰਚੇ ਜੀ ਮੁਕਤਸਰ ਸਾਹਿਬ ਤੇ ਤਕਰੀਬਨ ਬੱਬੂ ਨੂੰ ਆਪਾਂ ਗੱਡੀ ਲੈ ਕੇ ਦੇ ਰਹੇ ਹਾਂ ਸਵਿਫਟ ਡਿਜ਼ਾਇਰ।
ਹੈਲੋ।
ਦੇਖੋ ਜੀ, ਵਿੱਚ ਐਲ ਈ ਡੀ ਵਗੈਰਾ ਲੱਗਿਆ, ਬਹੁਤ ਵਧੀਆ ਗੱਡੀ ਆ, ਤੇਰਾਂ ਮਾਡਲ ਆ। ਬਾਕੀ ਤੁਸੀਂ ਕਮੈਂਟ ਕਰਕੇ ਦੱਸਿਆ ਕਿੰਨੇ ਦੀ ਚਾਹੀਦੀ, ਆਪਾਂ ਤੁਹਾਨੂੰ ਬਾਅਦ ਚ ਅਗਲੇ ਵਲੌਗ 'ਚ ਦੱਸਾਂਗੇ ਆਪਾਂ ਕਿੰਨੇ ਦੀ ਖਰੀਦੀ ਆ। ਗੱਡੀ ਪੂਰੀ ਓਰੀਜਨਲ ਆ, ਥੋੜੀ ਜਿਹੀ ਟਚਿੰਗ ਹੈਗੀ ਇੱਕ ਸਾਈਡ ਤੋਂ ਮਾੜੀ ਜਿਹੀ, ਜਾਣੀ ਕਿ ਇੱਕ ਦੋ ਦੋ ਬਾਰੀਆਂ ਪੇਂਟ ਆ, ਬਾਕੀ ਪੂਰੀ ਓਰੀਜਨਲ ਆ। ਵਿੱਚੋਂ ਦਿਖਾਓ ਬਾਈ, ਇਸ ਬਾਈ ਕੋਲ ਰਹਿ ਰਿਹਾ ਐਡਰੈਸ ਲੈ ਪੁੱਛ ਬਾਈ ਦਾ ਕਿਹੜਾ
ਬਾਈ ਨੇੜੇ ਨਹੀਂ ਆਉਂਦਾ।
ਐਡਰੈਸ ਤਾਂ ਪੁੱਛ ਕਿਹੜਾ ਹੈ, ਕਿੱਥੇ ਆ, ਕਿਹੜਾ ਤੁਹਾਡਾ ਡੀਲਰ ਹੈ?
ਹੋਰ ਬਾਈ ਜੀ,
ਉਹ ਨਹੀਂ ਨਹੀਂ,
ਹਾਂ, ਬਾਈ ਥੋੜਾ ਸੰਗਦਾ ਕਿਉਂਕਿ ਕੈਮਰੇ ਦੇ ਅੱਗੇ ਕਦੇ ਆਇਆ ਨਹੀਂ, ਇਸ ਕਰਕੇ ਥੋੜਾ ਸੰਗਦਾ। ਬਾਕੀ ਜੀ ਗੱਡੀ ਪੂਰੀ ਵਧੀਆ ਤੇ ਤੁਹਾਨੂੰ ਦੱਸਾਂਗੇ ਵੀ ਅਸੀਂ ਬਾਅਦ 'ਚ, ਇੱਧਰ ਕੈਮਰਾ ਕਰ, ਬਾਅਦ 'ਚ ਦੱਸਾਂਗੇ ਗੱਡੀ ਲਿਜਾ ਕੇ ਕਿੰਨੇ ਤੇ ਅਸੀਂ ਖਰੀਦੀ ਆ। ਬਾਕੀ ਤੁਸੀਂ ਆਈਡੀਆ ਹੀ ਲਾ ਲਿਆ ਜ਼ਰੂਰ ਹੈ। ਸਵਿਫਟ ਡਿਜ਼ਾਇਰ ਗੱਡੀ ਆ, ਤੇਰਾਂ ਮਾਡਲ ਆ। ਤੈਨੂੰ ਬੱਬੂ ਕੇ ਪਸੰਦ ਆ?
ਤੇਰੇ ਨਾਲ ਹੀ ਆ।
ਮੇਰੇ ਨਾਲ ਕੀ ਲੈਣੀ ਤੂੰ ਆ ਤੇ ਮੇਰੇ ਨਾਲ ਕਿਵੇਂ ਆ?
ਹਾਂ, ਤੂੰ ਫਿਰ ਗੱਡੀਆਂ ਗੁੱਡੀਆਂ ਚਲਾਉਣਾ ਦਿੰਦਾ,
ਹਾਂ
ਤੂੰ ਗੱਡੀਆਂ ਚਲਾਉਂਦਾ ਰਹਿਣਾ ਨਾ।
ਹਾਂ, ਇਹ ਤਾਂ ਹੈ। ਗੱਡੀਆਂ ਗੱਡੀਆਂ ਨਾ ਚਲਾਉਂਦਾ ਹੀ ਰਹਿਣਾ। ਨਾਲੇ ਜੀ ਮੁਕਤਸਰ ਸਾਹਿਬ ਦੇਖੋ, ਮੁਕਤਸਰ ਸ਼ਹਿਰ ਪੂਰਾ।
ਹੱਥ ਤੋਂ ਲੈਂਦੀ ਕਿ ਨਹੀਂ ਵੇਖਾਂ।
ਨਹੀਂ ਨਹੀਂ, ਹੱਥ ਨਹੀਂ ਲੈਂਦੇ। ਆ ਦੇਖੋ ਜੀ, ਇੱਧਰ ਕੈਮਰਾ ਕਰ, ਕੈਮਰਾ ਕੇ ਸੁੱਤਾ ਜਾਂਦਾ। ਆ ਦੇਖੋ ਜੀ, ਬਿਲਕੁਲ ਗੱਡੀ ਪੂਰੀ ਸਹੀ ਤਰੀਕੇ ਨਾਲ ਚੱਲ ਰਹੀ ਆ। ਤੇ ਕਰਦਾ ਜੀ, ਮਾਰਦੇ ਟਰਾਈ ਇਹਦੀ।
ਇਧਰਲੇ ਪਾਸੇ ਬੈਠਦੀ ਐ, ਐਵੇਂ ਲੱਗਦੀ ਆ।
ਨਹੀਂ, ਐਵੇਂ ਲੱਗਦੀ ਹੈ। ਇਹ ਹੈਗੀ ਹੈ ਜੀ, ਇੱਧਰ ਕਰ ਕੈਮਰਾ, ਚੱਲਦਾ ਬੰਦ ਏ।
ਚੱਲਦਾ।
ਇਹ ਜੀ ਥਰਡ ਆਰਡਰ ਗੱਡੀ ਆ ਪਹਿਲੇ, ਹੁਣ ਆਪਣੇ ਕੋਲ ਚੌਥੀ ਥਾਂ ਤੇ ਆ ਰਹੀ ਆ। ਇਹ ਵੀ ਤੁਹਾਨੂੰ ਆਪਾਂ ਦੱਸ ਦਿੰਨੇ ਤੇ ਤੁਸੀਂ ਆਪਦਾ ਅੰਦਾਜ਼ਾ ਲਗਾ ਲਿਆ ਵੀ ਕਿੰਨੇ ਕੁ ਤੇ ਹੈਗੀ ਆ।
ਵੀ ਕੀ ਰੇਂਜ ਆ ਇਹਦੀ। ਤੇ ਹੁਣ ਕਰਦੇ ਆਂ ਜਾ ਕੇ ਸਾਈ। ਕਿੱਥੇ ਆਪਣਾ ਦਫ਼ਤਰ?
ਪਿੱਛੇ ਪਿੱਛੇ
ਪਿੱਛੇ ਰਹਿ ਗਿਆ ਗੱਲਾਂ ਗੱਲਾਂ ਵਿੱਚ ਸਾਨੂੰ।
ਪਿੱਛੇ ਰਹਿ ਗਏ।
ਅੱਜ ਆਪਾਂ ਬੱਬੂ ਨੂੰ ਗੱਡੀ ਲੈ ਕੇ ਦਿੱਤੀ ਆ, ਚੈੱਕ ਕਰੋ। ਇਹਦੇ ਤੇ ਸ਼ੇਰ ਵੀ ਬਹੁਤ ਵਧੀਆ ਲਿਖਿਆ, ਸਾਡੇ ਮਤਲਬ ਦਾ ਸ਼ੇਰ ਲਿਖਿਆ ਬੰਦੇ ਨੇ। ਐਂਡ ਤੇ ਅੱਕੇ ਜਿੱਤੀਏ ਬਾਜੀ ਹਾਰੀ ਨੂੰ, ਤਾਂਹੀਓ ਲੋਕ ਤਰਸਣ ਸਾਡੀ ਯਾਰੀ ਨੂੰ। ਸ਼ੇਰ ਵੀ ਬਹੁਤ ਸੋਹਣਾ ਲਿਖਿਆ। ਬਾਕੀ ਗੱਡੀ ਪੂਰੀ ਓਰੀਜਨਲ ਨਹੀਂ, ਥੋੜਾ ਜਿਹਾ ਸਾਈਡ ਲੱਗੀ ਆ, ਥੋੜੀ ਜਿਹੀ ਲੱਗੀ ਆ ਇਹਦੀ। ਤੇ ਚੈੱਕ ਕਰੋ,
ਥੋੜਾ ਹੀ ਰੱਖੀ, ਇਹਦੇ ਚੂਹੇ ਵੜ ਜਾਂਦੇ ਆ। ਥੋੜਾ ਜਿਹਾ ਬਸ। ਪਾਸੇ ਰੱਖ ਦੇ ਹੈ।
ਪ੍ਰਸਾਦ ਲੱਭ ਬਣ ਰਿਹਾ ਜੀ ਬੱਬੂ ਬਾਈ। ਵਧਾਈਆਂ ਬੱਬੂ ਨਵੀਂ ਕਾਰ ਦੀਆਂ।
ਮੁਬਾਰਕਾਂ ਵੀਰ,
ਇਹਨਾਂ ਵੀਰਾਂ ਦਾ ਆਪਾਂ ਲਈ ਆ ਜੀ ਗੱਡੀ।
ਮੁਬਾਰਕਾਂ ਬਾਈ।
ਹਾਂਜੀ, ਤੁਹਾਨੂੰ ਵੀ।
ਉਧਰ ਨੂੰ ਘੁਮਾ ਲੈ
ਆਹ ਦੇਖੋ ਜੀ, ਕਾਰ ਬਾਜ਼ਾਰ ਹੈ, ਬਹੁਤ ਸਾਰੀਆਂ ਗੱਡੀਆਂ ਬਹੁਤ ਤਰ੍ਹਾਂ ਦੀਆਂ, ਜਿਸ ਤਰ੍ਹਾਂ ਦੀ ਵੀ ਕਿਸੇ ਵੀਰ ਨੇ ਲੈਣੀ ਆ ਉਦਾਂ ਦੀ ਮਿਲੂਗੀ ਇੱਥੋਂ। ਤੇ ਬੰਦੇ ਵੀ ਬਹੁਤ ਵਧੀਆ ਤੇ ਚੀਜ਼ ਦੱਸ ਕੇ ਦੇਣਗੇ ਜਿੱਦਾਂ ਦੀ ਵੀ ਹੋਊਗੀ। ਤੂੰ ਬਾ ਵੀਡੀਓ ਕੱਲੀ ਬਣਾਈ ਚੱਲ।
ਵੀਡੀਓ ਬਣਾਣੀ ਹੈ,
ਤੂੰ ਬਾਈ ਇੱਧਰ ਖੜ ਸਾਡੇ ਵਾਲੇ ਬੰਦੇ ਵਾਲੇ ਪਾਸੇ।
ਵੀਡੀਓ ਚੱਲੀ ਜਾਂਦੀ ਹੈ ਤੁਹਾਡੀ।
ਹੱਥ ਲਾ ਚਾਬੀ ਨਾਲ। ਹਾਂ ਲੈ ਬਈ, ਮੁਬਾਰਕਾਂ ਹੈਗੀ ਆ, ਵਧੀਆ ਖਿੱਚੀ ਹੋਈ ਆ।
ਇੱਕ ਹੋਰ ਇੱਕ ਮੈਨੂੰ ਖਿੱਚ
ਨਾਲ ਆ ਜਾ ਬਾਈ। ਬਾਈ ਦੇਖੀਏ।
ਇਹ ਦੂਸਰਾ ਪਾਉਣਾ ਆ, ਬੜਾ ਖੁਸ਼ ਹੋਏਗਾ ਦੂਸਰਾ।
ਬਾਈ ਨੇ ਵਲੌਗ ਪਾਉਣਾ ਨਾ, ਉਹ ਬਾਈ ਨੇ ਵਲੌਗ ਪਾਉਣਾ ਨਾ, ਮੈਂ ਕਿਹਾ ਪੂਰੇ ਬਣਾ ਦਈਏ। ਹਲੋ ਬਾਈ,
ਸਾਡੀ ਫੋਟੋ ਕਰ ਦੋ ਬਸ।
ਉਹ ਚਾਬੀ ਚਾਬੀ
ਕਿਵੇਂ ਨਾਮ ਸ਼ਾਮ ਦੇਤਾ ਆ?
ਨਾਸ਼ਤਾ ਬਾਈ ਦੇ ਦੇਣੇ
ਦੇ ਦੋ ਜੀ, ਦੇ ਦੋ ਉਹਨਾਂ ਨੂੰ।
ਚਲ ਦੇ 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 ਯਾਰ, ਇਹ ਵੀ ਆਪਣੇ ਬੰਦੇ ਆ, ਨਾਲੇ ਬਣਦਾ ਵੀ ਹੈ।
ਮਾਤਾ ਦੇ
ਕੁਝ ਵੀ ਚੀਜ਼ ਲਈਏ ਨਾ।
ਨਹੀਂ ਤੁਹਾਡੇ ਸਗੋਂ ਚਾਬੀ ਚੜਾਈ ਲੈਣੇ ਸੀਗੇ। ਲਓ ਜੀ, ਖੁਸ਼ ਹੋ ਕੇ ਰੱਖੋ, ਖੁਸ਼।
ਛੇ ਜਣੇ ਆ ਫਿਰ ਛੇ ਸੌ ਕਰ ਦੇ।
ਆ ਸਾਡਾ ਡੀਜ਼ਲ ਇੱਥੇ ਉਹ ਸੌ ਹੋਇਆ ਕਿ ਮਾਲ ਕਾ ਬਾਅਦ ਚੱਲਣਾ ਲੈਣੇ ਲਾਭ ਕਰੇ।
ਉਹ ਛੇ ਜਣੇ ਛੇ ਸੌ ਕਰ ਦੇ। ਬਾਈ ਨੇ ਪੈਸੇ ਆਪਣਾ ਨਾਮ ਦਿੱਤਾ ਜੀ।
ਆ ਵੇਖੋ ਜੀ,
ਬਾਈ ਦਾ ਵਲੌਗ ਚੱਲੀ ਜਾਂਦਾ, ਬੰਦ ਨਹੀਂ ਹੋਇਆ।
ਚੱਲੀਏ ਬਾਪੂ।
ਚਲਿਏ।
ਹੋਰ
ਵਧਾਈਆਂ ਹੁਣ ਬਿੱਟੂ ਵੀਰ।
ਅੱਜ ਆਪਾਂ ਕਾਰ ਲਈ ਆ, ਬੱਬੂ ਜੀ ਨੂੰ ਲੈ ਕੇ ਦਿੱਤੀ ਆ ਕਾਰ। ਦੇਖੋ ਬਹੁਤ ਵਧੀਆ। ਤੇ ਦੂਜਾ ਸਾਹਮਣੇ ਵੀ ਆਈ ਪੀ ਕਾਰ ਬਾਜ਼ਾਰ ਮੁਕਤਸਰ ਤੋਂ ਲਈ ਆ ਜੀ, ਤੇ ਗੱਡੀ ਬਹੁਤ ਵਧੀਆ। ਬੈਠੋ ਬੱਬੂ, ਚਲਾਓ, ਕਰੋ ਸਟਾਰਟ, ਚੱਲੀਏ।
ਤੂੰ ਸਟਾਰਟ ਕਰ ਰਹੀ, ਤੂੰ ਕਰ ਰਹੀ ਦਾਰ ਭਰਾਵਾ, ਮੈਂ ਚਲਾਈ ਕਦੇ ਨਹੀਂ ਤੇ।
ਹੈਂ, ਕਿਵੇਂ ਡਰ ਲੱਗਦਾ? ਕਦੇ ਚਲਾਈ ਨਹੀਂ? ਅੱਛਾ ਚਲੋ ਕੋਈ ਗੱਲ ਨਹੀਂ, ਅੱਜ ਦਾ ਦਿਨ ਫਿਰ ਤੂੰ ਹੀ ਚਲਾਉਣੀ। ਇੱਕ ਵਾਰ ਬਾਹਰ ਕੱਢ, ਫਿਰ ਮੈਂ ਚਲਾ ਲਾਂਗਾ। ਸ਼ੇਰ ਬੜਾ ਵਧੀਆ ਬੰਦੇ ਨੇ ਲਿਖਾਇਆ ਆਪਣੇ ਨਾਮ ਦਾ ਹੈ।
ਚਲੋ, ਕਿੰਨੇ ਆਉਣਾ ਬਾਹਰ ਕਿ?
ਆਈ ਆਈ ਲੰਮੀ ਪਾ ਦੇਣੀ ਥੋੜਾ ਥੋੜਾ ਪਾਣੀ ਸਾਰਾ। ਨਾ ਤੂੰ ਹੱਥ ਲਾ।
ਆ ਤੇਲ ਦਾ ਟਾਇਰਾ ਟਾਇਰਾ ਯਾਰ, ਕਿਵੇਂ ਪੈਂਦਾ ਬਾਅਦ ਥੋੜਾ ਪੈਂਦਾ ਜ਼ਿਆਦਾ ਪੈਂਦਾ ਪਾ ਦੇ।
ਬਸ ਠੀਕ ਆ।
ਤੂੰ ਪੂਣੇ ਪੇ ਤੇਰਾ।
ਉਹ ਬੱਬੂ, ਵਧਾਈਆਂ ਤੈਨੂੰ। ਚਾਚੀ, ਵਧਾਈਆਂ ਤੈਨੂੰ।
ਆਪਾਂ ਲੈ ਲਿਆ ਕੇ ਬੈਠੇ।
ਸਾਡੇ ਬੱਬੂ ਜੀ ਨੇ ਗੱਡੀ ਲਿਆਂਦੀ ਆ ਜੀ, ਘਰੇ ਪਹੁੰਚ ਗਏ।
ਵੀਡੀਓ ਬਣਾ ਮੁੰਡਿਆ, ਵੀਡੀਓ।
ਟਾਇਰ ਲਾਓ ਉੱਤੇ।
ਨਾ ਬਣੇ ਨੀ ਸਵਾਦ ਚੱਜ ਦਾ।
ਕੱਲਾ ਪੈ ਸਾਈਕਲ।
ਹੁਣ ਚਾਰ ਚੜ ਗਿਆ ਵਿੱਚ ਬੈਠੇ ਵਾਲੇ ਨੂੰ।
ਚਲੋ ਜੀ।
ਰੱਖੋ।